ਪੈਸੇ ਨਾਲ ਅਸੀਂ ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਖਰੀਦ ਸਕਦੇ ਹਾਂ, ਦੁਨੀਆ ਦੇ ਸਭ ਤੋਂ ਮਹਿੰਗੇ ਪਲੇਨ ਦੇ ਵਿੱਚ ਸਫ਼ਰ ਕਰ ਸਕਦੇ ਹਾਂ, ਦੁਨੀਆ ਦੇ ਸਭ ਤੋਂ ਮਹਿੰਗੇ ਘਰ ਦੇ ਵਿੱਚ ਰਹਿ ਸਕਦੇ ਹਾਂ, ਲੇਕਿਨ ਪੈਸੇ ਦੇ ਨਾਲ ਜੀਵਨ ਨਹੀਂ ਖਰੀਦਿਆ ਜਾ ਸਕਦਾ। ਅਜਿਹਾ ਹੀ ਕੋਈ ਵੱਡਾ ਹਾਦਸਾ ਹੋਇਆ ਹੈ Sleeping Prince ਦੇ ਨਾਲ, ਜੋ ਜ਼ਿੰਦਗੀ ਅਤੇ ਮੌਤ ਦੀ ਜ਼ਿੰਦਗੀ ਵੀਹ ਸਾਲਾਂ ਤੋਂ ਲੜ ਰਿਹਾ ਹੈ। ਇਹ Sleeping Prince ਦੇ ਨਾਮ ਨਾਲ ਜਾਣੇ ਜਾਂਦੇ ਨੇ। Sleeping Prince ਵੀਹ ਸਾਲਾਂ ਤੋਂ ਕੋਮਾ ਦੇ ਵਿੱਚ ਹੈ, ਲੇਕਿਨ ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਅੱਜ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਕਿ ਵੀਹ ਸਾਲ ਤੋਂ ਲਗਾਤਾਰ ਸਾਡੇ ਲੜਕੇ ਨੇ ਜ਼ਿੰਦਗੀ ਅਤੇ ਮੌਤ ਦੀ ਜੰਗ ਲੜੀ। ਵੀਹ ਸਾਲ ਤੋਂ ਕੋਮਾ ਦੇ ਵਿੱਚ ਸੀ। ਕਿਉਂ ਕੋਮਾ ਦੇ ਵਿੱਚ ਸੀ? ਪੰਜਾਬੀਓ, ਕਦੇ ਅਸੀਂ ਮਾਣ ਕਰਨੇ ਹਾਂ ਆਪਣੀ ਜ਼ਿੰਦਗੀ ਤੇ, ਆਪਣੀ ਐਜੂਕੇਸ਼ਨ ਤੇ, ਆਪਣੇ ਰੰਗ ਤੇ, ਆਪਣੇ ਅਮੀਰ ਪੁਣੇ ਤੇ, ਲੇਕਿਨ ਇਹ ਸਾਰੀਆਂ ਚੀਜ਼ਾਂ ਦੇ ਨਾਲ ਜ਼ਿੰਦਗੀ ਖਰੀਦੀ ਨਹੀਂ ਜਾ ਸਕਦੀ। ਹਾਲਾਂਕਿ ਸਾਊਦੀ ਦੇ Sleeping Prince ਜਿਸ ਨੂੰ ਕਿਹਾ ਜਾਂਦਾ, Sleeping Prince ਦੇ ਨਾਮ ਨਾਲ ਜਿਹੜੇ ਜਾਣੇ ਜਾਂਦੇ ਨੇ, ਉਹਨਾਂ ਦੇ ਕੋਲ ਪੈਸੇ ਦੀ ਘਾਟ ਨਹੀਂ। ਸਾਊਦੀ ਅਰਬ ਦੀ ਸਰਕਾਰ ਉਹਨਾਂ ਦੇ ਸਿਰ ਤੇ ਚੱਲਦੀ ਹੈ। ਸਾਊਦੀ ਅਰਬ ਦਾ ਕਾਨੂੰਨ ਉਹਨਾਂ ਵੱਲੋਂ ਬਣਾਇਆ ਜਾਂਦਾ ਹੈ। ਸਾਊਦੀ ਦੇ ਵਿੱਚ ਜੋ ਵੀ ਤਾਮ ਝਾਮ ਉਹਨਾਂ ਵੱਲੋਂ ਝੁਕਿਆ ਜਾਂਦਾ ਹੈ, ਲੇਕਿਨ ਰਾਜੇ ਹੋਣ ਦੇ ਬਾਵਜੂਦ ਆਪਣੇ ਲੜਕੇ ਨੂੰ ਨਹੀਂ ਬਚਾ ਸਕੇ, ਜਿਹੜਾ ਵੀਹ ਸਾਲਾਂ ਤੋਂ ਕੋਮਾ ਦੇ ਵਿੱਚ ਸੀ। ਮੈਂ ਖਬਰ ਤੁਹਾਡੇ ਵਾਸਤੇ ਪੜ੍ਹ ਦੇਣਾ, ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਇੰਨਾ ਪੈਸਾ ਹੋਣ ਦੇ ਬਾਵਜੂਦ ਆਪਣੇ ਲੜਕੇ ਯਾਨੀ ਕਿ ਪ੍ਰਿੰਸ ਨੂੰ ਨਹੀਂ ਬਚਾ ਸਕੇ। ਕਹਿੰਦੇ ਸਾਊਦੀ ਅਰਬ ਦੇ Sleeping Prince ਦੇ ਨਾਮ ਨਾਲ ਮਸ਼ਹੂਰ ਅਲ ਵਲੀਦ ਬਿਨ ਖਾਲਿਦ, ਜਿਸ ਦਾ ਨਾਮ ਸੀ ਅਲ ਵਲੀਦ ਬਿਨ ਖਾਲਿਦ, ਜਿਨ੍ਹਾਂ ਦੀ ਉਮਰ ਛੱਤੀ ਸਾਲ ਸੀ, ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਦੋ ਹਜ਼ਾਰ ਪੰਜ ਵਿੱਚ ਲੰਡਨ ਵਿੱਚ ਇੱਕ ਕਾਰ ਹਾਦਸੇ ਵਿੱਚ ਉਹ ਦੋ ਹਜ਼ਾਰ ਪੰਜ ਦੇ ਵਿੱਚ ਇੱਕ ਕਾਰ ਹਾਦਸਾ ਹੋਇਆ ਸੀ ਲੰਡਨ ਦੇ ਵਿੱਚ, ਜ਼ਖਮੀ ਹੋ ਗਿਆ, ਖੂਨ ਦਿਮਾਗ ਤੇ ਜੰਮ ਗਿਆ, ਖੂਨ ਸਰੀਰ ਦੀਆਂ ਨਾੜਾਂ ਦੇ ਵਿੱਚ ਚਲਾ ਗਿਆ ਅਤੇ ਉਸ ਤੋਂ ਬਾਅਦ ਉਹ ਕੋਮਾ ਦੇ ਵਿੱਚ ਚਲੇ ਗਏ। ਲਗਾਤਾਰ ਉਹਨਾਂ ਨੇ ਜ਼ਿੰਦਗੀ ਅਤੇ ਮੌਤ ਦੀ ਜੰਗ ਲੜੀ ਵੀਹ ਸਾਲ। ਦੁਨੀਆ ਦੇ ਬੈਸਟ ਸੁਪਰ ਹਸਪਤਾਲਾਂ ਦੇ ਵਿੱਚ ਉਸ ਦਾ ਇਲਾਜ ਕਰਾਇਆ ਗਿਆ, ਲੇਕਿਨ ਜਿਵੇਂ ਮੈਂ ਪੰਜਾਬੀ ਦੱਸਿਆ ਕਿ ਪੈਸਾ, ਤੁਹਾਡੀ ਐਜੂਕੇਸ਼ਨ, ਤੁਹਾਡਾ ਦਿਮਾਗ ਤੁਹਾਨੂੰ ਜ਼ਿੰਦਗੀ ਨਹੀਂ ਦੇ ਸਕਦਾ। ਜ਼ਿੰਦਗੀ ਸਿਰਫ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਜਨਮ ਉੱਨੀ ਸੌ ਨੱਬੇ ਵਿੱਚ ਹੋਇਆ। ਪ੍ਰਿੰਸ ਅਲ ਵਿਦਾ ਪ੍ਰਿੰਸ ਅਲ ਵਲੀਦ ਸਾਊਦੀ ਅਰਬ ਦੇ ਸ਼ਾਹੀ ਪਰਿਵਾਰ ਦੇ ਮੈਂਬਰ ਪ੍ਰਿੰਸ ਖਾਲਿਦ ਬਿਨ ਤਲਾਲ ਅਲ ਸੌਦ ਦੇ ਸਭ ਤੋਂ ਵੱਡੇ ਪੁੱਤਰ ਤੇ ਅਰਬਪਤੀ ਪ੍ਰਿੰਸ ਅਲਵਿਦ ਵਲੀਦ ਬਿਨ ਤਲਾਲ ਦੇ ਭਤੀਜੇ ਸਨ। ਪੰਦਰਾਂ ਸਾਲ ਦੀ ਉਮਰ 'ਚ ਬ੍ਰਿਟੇਨ ਦੇ ਇੱਕ ਮਿਲਟਰੀ ਕਾਲਜ ਵਿੱਚ ਪੜ੍ਹਾਈ ਦੌਰਾਨ ਉਹ ਇੱਕ ਦੁਖਦ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਨਾਲ ਉਹਨਾਂ ਨੂੰ ਗੰਭੀਰ ਸਿਰ ਤੇ ਸੱਟਾਂ ਵੱਜੀਆਂ, ਅੰਦਰੂਨੀ ਖੂਨ ਖੂਨ ਵਹਿ ਗਿਆ, ਜਿਸ ਤੋਂ ਬਾਅਦ ਉਹ ਕੋਮਾ ਦੇ ਵਿੱਚ ਚਲੇ ਗਏ। ਦੱਸ ਦਈਏ ਕਿ ਲਗਭਗ ਵੀਹ ਸਾਲ ਲਗਾਤਾਰ ਕੋਮਾ ਦੇ ਵਿੱਚ ਰਹੇ। ਇਸ ਕਰਕੇ ਉਸ ਨੂੰ ਸਾਊਦੀ ਅਰਬ ਦੇ ਵਿੱਚ Sleeping Prince ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਨਾ ਤੇ ਉਹਨਾਂ ਨੇ ਅੱਖਾਂ ਖੋਲ੍ਹੀਆਂ, ਸਿਰਫ ਉਹਨਾਂ ਦੇ ਸਵਾਸ ਚੱਲਦੇ ਰਹੇ। ਅੱਜ ਉਹਨਾਂ ਨੇ ਸਾਊਦੀ ਅਰਬ ਦੇ ਇੱਕ ਵੱਡੇ ਨਾਮੀ ਗ੍ਰਾਮੀ ਹੋਟਲ ਦੇ ਹਸਪੀਟਲ ਦੇ ਵਿੱਚ ਆਪਣੇ ਜਿਹੜੇ ਨੇ ਸਵਾਸ ਤਿਆਗੇ। ਪੰਜਾਬੀਓ, ਪੈਸਾ ਤੇ ਬਹੁਤ ਹੈ, ਪੈਸੇ ਨਾਲ ਹਰੇਕ ਚੀਜ਼ ਖਰੀਦੀ ਜਾ ਸਕਦੀ ਹੈ, ਲੇਕਿਨ ਅੱਜ ਜਿਸ ਤਰ੍ਹਾਂ ਇਸ ਪ੍ਰਿੰਸ ਦੀ ਮੌਤ ਹੋਈ, ਇਹ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਕਿਹੜੀ ਗੱਲ ਦਾ ਮਾਣ, ਕਿਹੜੀ ਗੱਲ ਦਾ ਹੰਕਾਰ ਕਰਦੇ ਹਾਂ। ਅਸੀਂ ਆਪਣੇ ਚੰਦ ਸਵਾਸ ਪੈਸਾ ਦੇ ਕੇ ਵੀ ਨਹੀਂ ਲੈ ਸਕਦੇ। ਲਗਾਤਾਰ ਮੌਤ ਤੇ ਜ਼ਿੰਦਗੀ ਦੀ ਜੰਗ ਜਿਹੜੀ ਹੈ ਲੜਦੇ ਰਹੇ ਇਹ ਸਾਊਦੀ ਅਰਬ ਦੇ Sleeping Prince, ਅੱਜ ਉਹਨਾਂ ਦਾ ਜਿਹੜਾ ਹੈ ਦੇਹਾਂਤ ਹੋ ਗਿਆ ਹੈ। ਉਹਨਾਂ ਦੇ ਪਰਿਵਾਰ ਵੱਲੋਂ ਇਹ ਪੁਸ਼ਟੀ ਕੀ- ਅਹ ਜਿਹੜੀ ਇਹ ਖੁਲਾਸਾ ਕੀਤਾ ਗਿਆ ਹੈ ਕਿ ਸਾਡਾ ਪੈਸਾ, ਸਾਡਾ ਅਮੀਰਪੁਣਾ, ਅਸੀਂ ਰਾਜਸੀ ਘਰਾਣੇ ਤੋਂ ਬਿਲੋਂਗ ਕਰਦੇ ਹਾਂ, ਲੇਕਿਨ ਉਹ ਸਾਰੀਆਂ ਚੀਜ਼ਾਂ ਸਾਡੇ ਲੜਕੇ ਨੂੰ ਬਚਾ ਨਹੀਂ ਸਕੀਆਂ। ਧੰਨਵਾਦ।